ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ K R T News Network ਤੇ ਮੈਂ ਹਾਂ ਜਤਿੰਦਰ ਸੋਢੀ। ਅੱਜ S S P Gurdaspur I A P S Shri Aditya ਥਾਣਾ ਭੈਣੀ ਮੀਆਂ ਖਾਂ ਵਿਖੇ ਪਹੁੰਚੇ ਸਨ। ਉੱਥੇ ਹੀ ਨਵੀਂ ਬਣੀ ਬਿਲਡਿੰਗ ਦੀ ਉਸਾਰੀ ਦਾ ਉਦਘਾਟਨ ਕੀਤਾ ਗਿਆ। ਉੱਥੇ ਹੀ ਅ, ਜਿਹੜਾ ਪਬਲਿਕ ਦੇ ਕੋਲੋਂ ਸੰਯੋਗ ਵੀ ਮੰਗਿ- ਮੰਗਿਆ ਗਿਆ, ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜੀ ਵਿੱਢੀ ਗਈ ਮੁਹਿੰਮ ਦੇ ਤਹਿਤ ਸੰਯੋਗ ਦਿੱਤਾ ਜਾਵੇ। ਉਹਨਾਂ ਦੂਜੇ ਪਾਸੇ ਕਿਹਾ ਕਿ ਨਸ਼ੇ ਦੇ ਉੱਤੇ ਪੂਰੀ ਤਰ੍ਹਾਂ ਸਕੰਜਾ ਕੱਸਿਆ ਹੋਇਆ। ਜੇ ਭੈਣੀ ਮੀਆਂ ਖਾਂ ਦੇ ਅਧੀਨ ਆਉਂਦੇ ਪਿੰਡ ਮੌਜਪੁਰ ਦੀ ਗੱਲ ਕਰ ਲਈਏ, ਦਰਿਆ ਦੇ ਕੰਢੇ ਤੋਂ ਦੱਸਿਆ ਕਿ ਲਗਾਤਾਰ ਰਿਕਵਰੀਆਂ ਜਿਹੜੀਆਂ ਹੋ ਰਹੀਆਂ। ਹੋਰ ਵੀ ਇੱਥੇ ਅ, ਜਿਹੜਾ ਨਿਰੀਖਣ ਕਰਦੇ ਨਜ਼ਰੀ ਆਏ, ਜਿਹੜੇ ਸਟਾਫ ਦੇ ਨਾਲ ਵੀ ਉਹਨਾਂ ਦੇ ਨਾਲ ਗੱਲਬਾਤ ਹੋਈ ਆ, ਦਿਸ਼ਾ ਨਿਰਦੇਸ਼ ਸਾਂਝੇ ਕਰਦੇ ਨਜ਼ਰੀ ਆਏ ਨੇ। ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ। ਅ, ਦੇਖਦੇ ਰਹੋ K R T News Network. ਆਪਣੇ ਸਹਿਯੋਗੀ ਰਵਿੰਦਰ ਮਲਹੋਤਰਾ ਦੇ ਨਾਲ ਮੈਂ ਜਤਿੰਦਰ ਸੋਢੀ, K R T News Network, Bhaini Mian Khan, Gurdaspur.
ਦੇਖੋ ਜੀ, ਅੱਜ ਇੱਥੇ ਅ, ਅਸੀਂ ਜਿਹੜਾ ਹੈਗਾ ਥਾਣੇ ਦਾ ਜਿਹੜਾ ਅਰੇਂਜਮੈਂਟ, ਨਿਆ ਜਿਹੜਾ ਸੈਟਅਪ ਥੋੜਾ ਇਹਨਾਂ ਨੂੰ ਰੈਨੋਵੇਟ ਕਰਾਇਆ ਸੀ ਤੇ ਉਹਦੇ ਵਿੱਚ ਅੱਜ ਅਸੀਂ ਇੱਥੇ ਆਏ ਹਾਂ।
ਜੀ।
ਅ, ਇਹਦੇ ਨਾਲ ਹੀ ਜਿਹੜੇ ਸਾਡੇ ਐਸਐਚਓ ਸਾਹਿਬ ਹੈ, ਇਹਨਾਂ ਦੀ ਜਿਹੜਾ ਰਿਟਾਇਰਮੈਂਟ ਵੀ ਹੈ, ਉਹ ਬਾਕੀ ਸਾਰੇ ਜਿਹੜੇ ਅ, ਪੰਚਾਇਤ ਦੇ ਮੋਤਬਾਰ ਬੰਦੇ ਇੱਥੇ ਆਏ ਹੈ। ਤਾਂ ਅਸੀਂ ਸਾਰੇ ਮਿਲ ਕੇ ਜਿਹੜੀ ਹੈਗੀ ਸਿਚੁਏਸ਼ਨ ਦਾ ਜਿਹੜਾ ਹੈਗਾ ਇੱਥੇ ਜਾਇਜ਼ਾ ਵੀ ਲਿਆ ਹੈਗਾ ਐਂਡ ਬਾਕੀ ਜਿਹੜੀ ਐਸਐਚਓ ਐਂਡ ਡੀਐਸਪੀ ਦੇ ਨਾਲ ਮਿਲ ਕੇ ਜਿਹੜਾ ਹੈਗਾ ਲਾਅ ਐਂਡ ਆਰਡਰ ਦੀ ਸਥਿਤੀ ਬਾਰੇ ਔਰ ਬਾਕੀ ਸਾਰੇ ਜਿਹੜੇ ਪ੍ਰਬੰਧਾਂ ਬਾਰੇ ਵੀ ਅਸੀਂ ਅਸੀਂ ਰਿਵਿਊ ਕੀਤਾ ਹੈ।
ਸਰ, ਜਿਸ ਦਿਨ ਦਾ ਚਾਰਜ ਸਾਂਭਿਆ, ਨਸ਼ੇ ਨੂੰ ਠੱਲ ਤਾਂ ਪਾਈ ਹੋਈ ਹੈ ਪੂਰੇ ਜ਼ਿਲ੍ਹੇ ਦੇ ਵਿੱਚ, ਲੱਗਦਾ ਕਿ ਪੂਰੀ ਤਰ੍ਹਾਂ ਜਿਹੜਾ ਰੋਕ ਹੈ ਜਿਹੜੀ ਲਗਾ ਦਿੱਤੀ ਹੈ?
ਦੇਖੋ ਜੀ, ਅ, ਤੁਸੀਂ ਦੇਖਦੇ ਹੋਗੇ ਮਾਨਯੋਗ ਸੀਐਮ ਸਾਹਿਬ ਦੇ ਅ, ਨਿਰਦੇਸ਼ਨ ਹੇਠ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੈਗਾ, ਅਸੀਂ ਇਹਦੇ 'ਚ ਹਾਲੇ ਤੱਕ ਲਾਸਟ ਤਿੰਨ ਸਾਢੇ ਤਿੰਨ ਮਹੀਨੇ 'ਚ ਲਗਭਗ ਢ- ਪੌਣੇ ਤਿੰਨ ਸੌ ਐਫ ਆਈ ਆਰ ਅਸੀਂ ਦੇ ਚੁੱਕੇ ਹੈਗੇ। ਅ, ਇਹਦੇ ਵਿੱਚ ਅਸੀਂ ਅ, ਬੜੇ ਪੱਧਰ ਤੇ, ਤੁਹਾਨੂੰ ਪਤਾ ਹੈਗਾ ਕਿ ਅਸੀਂ ਨਸ਼ੇ ਦੇ ਖਿਲਾਫ ਜਿਹੜਾ ਹੈਗਾ ਆਪਰੇਸ਼ਨ ਜਿਹੜਾ ਅਸੀਂ ਚਲਾਇਆ ਹੈਗਾ। ਇਸ ਥਾਣੇ ਦੀ ਹੱਦ ਦੇ ਵਿੱਚ ਵੀ ਅ, ਤੁਸੀਂ ਦੇਖਦੇ ਹੋਗੇ ਕਿ ਜਿੱਥੇ ਪਿੰਡ ਮੌਜਪੁਰ ਹੈ, ਜਿਹਦੇ ਦਰਿਆ ਦੇ ਨੇੜੇ ਜਿੰਨੇ ਵੀ ਪਿੰਡ ਹੈਗੇ, ਉੱਥੇ ਵੀ ਕਾਫੀ ਐਕਸਾਈਜ਼ ਵਿਭਾਗ ਦੇ ਨਾਲ ਮਿਲ ਕੇ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ। ਅਸੀਂ ਮੈਸਿਵ ਜਿਹੜਾ ਬੜੀ ਕੁਆਂਟੀਟੀ 'ਚ ਜਿਹੜਾ ਲਾਹਨ ਹੈਗਾ, ਦੇਸ਼ੀ ਸ਼ਰਾਬ ਹੈ, ਇਸ ਤੋਂ ਇਲਾਵਾ ਬਾਕੀ ਜਿਹੜਾ ਅ, ਜਿਹੜਾ ਮਟੀਰੀਅਲ ਉਹ ਕਨਫਿਸਕੇਟ ਕੀਤਾ। ਸਾਡੀ ਕਾਰਵਾਈ ਅੱਗੇ ਵੀ ਜਾਰੀ ਰਹਿਣੀ।
ਸਰ, ਲਗਾਤਾਰ ਲਾਹਨਤ ਤਾਂ ਉੱਥੋਂ ਬਰਾਮਦ ਹੋ ਰਹੀ ਹੈ, ਲੇਕਿਨ ਉਹ ਕਾਰੋਬਾਰ ਰੋਕ ਨਹੀਂ ਰਿਹਾ। ਕੁਝ ਕੁ ਦਿਨ ਹੁੰਦਾ, ਫਿਰ ਉਸੇ ਦਿਨ ਨਿਰੰਤਰ ਜਾਰੀ।
ਦੇਖੋ ਜੀ, ਇਹਦੇ 'ਚ ਅਸੀਂ ਲਗਾਤਾਰ ਇਹਦੇ 'ਚ ਕਾਰਵਾਈਆਂ ਅਸੀਂ ਜਾਰੀ ਕਰ ਰਹੇ ਹੈਗੇ। ਅਸੀਂ ਜਿਹੜੇ ਬੰਦੇ ਇਹਨਾਂ ਤੇ ਇਨਵੋਲਵ ਹੈਗੇ, ਉਹਨਾਂ ਤੇ ਪ੍ਰੀਵੈਂਟਿਵ ਵੀ ਅਸੀਂ ਕਰ ਰਹੇ ਹੈਗੇ। ਇਸ ਤੋਂ ਇਲਾਵਾ ਅ, ਜਿਹੜਾ ਹੈਗਾ ਉਹਨਾਂ ਦੀ ਉਹਨਾਂ ਦੀ ਹਿਸਟਰੀ ਸ਼ੀਟਾਂ ਵੀ ਅਸੀਂ ਜਿਹੜੀ ਹੈ ਖੋਲਾਂਗੇ।
ਲਾਸਟ ਸਵਾਲ, ਕੀ ਸੁਨੇਹਾ ਗੁਰਦਾਸਪੁਰ ਦੇ ਲੋਕਾਂ?
ਦੇਖੋ ਜੀ, ਸਾਰਿਆਂ ਨੂੰ ਇਹੀ ਹੈ ਕਿ ਪੁਲਿਸ ਦਾ ਕੋਆਪਰੇਟ ਕਰਨ ਐਂਡ ਨਸ਼ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਅ, ਸਾਡਾ ਸਹਿਯੋਗ ਦੇਣ, ਸੋ that ਕਿ ਅਪ- ਅਸੀਂ ਸਾਰੇ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
Thank you sir.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.